Real Fact News ਦੇਖਣ ਵਾਲੇ ਦੇਸ਼ ਵਿਦੇਸ਼ ਵਿੱਚ ਬੈਠੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਪਿਆਰ ਭਰੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਦਰਸ਼ਕੋ, ਮੇਰੇ ਨਾਲ ਇਸ ਵਕਤ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਨਵੇਂ ਚੁਣੇ ਗਏ ਵਾਈਸ ਪ੍ਰਧਾਨ ਅਸ਼ਮੀਤ ਸਿੰਘ ਜੀ ਮਾਨ ਸਾਹਿਬ ਮੌਜੂਦ ਨੇ। ਜਿਵੇਂ ਕਿ ਤੁਸੀਂ ਲਗਾਤਾਰ ਦੇਖ ਰਹੇ ਹੋ, Real Fact News ਦੇ ਜ਼ਰੀਏ ਅਸੀਂ ਅ, ਬੀਤੇ ਕੱਲ ਵੀ ਕਵਰੇਜ ਕੀਤੀ ਸੀ ਉਹਨਾਂ ਦੇ ਜੱਦੀ ਪਿੰਡ ਤਖਤਪੁਰਾ ਸਾਹਿਬ ਦੇ ਵਿੱਚ ਉਹਨਾਂ ਦਾ ਕਿਸ ਤਰ੍ਹਾਂ ਸ਼ਾਨਦਾਰ ਸਵਾਗਤ ਹੋਇਆ, ਔਰ ਅੱਜ ਗਦਰੀ ਬਾਬਿਆਂ ਦਾ ਨਗਰ ਪਿੰਡ ਢੁੱਡੀਕੇ, ਜਿੱਥੇ ਅਸ਼ਮੀਤ ਜੀ ਪਹੁੰਚੇ ਹੈ ਤੇ ਬੜੀ ਗਰਮਜੋਸ਼ੀ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਗਿਆ ਹੈ। ਹੁਣੇ-ਹੁਣੇ ਜਿਹੜਾ ਅ, ਸਨਮਾਨ ਹੋਇਆ ਹੈ ਅਸ਼ਮੀਤ ਜੀ ਦਾ। ਦੋ ਮਿੰਟ ਦਾ ਸਮਾਂ ਆਪਾਂ ਅ, ਲੈਂਦੇ ਹਾਂ। ਅਸ਼ਮੀਤ ਜੀ, ਸਭ ਤੋਂ ਪਹਿਲਾਂ ਤਾਂ ਸਾਡੇ ਵੱਲੋਂ ਪਿਆਰ ਭਰੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਕਿਵੇਂ ਮਹਿਸੂਸ ਕਰ ਰਹੇ ਹੋ, ਕਿਉਂਕਿ ਕੱਲ ਆਪਣੇ ਜੱਦੀ ਨਗਰ ਦੇ ਵਿੱਚ ਵੀ ਆਪਣੀ ਗੱਲ ਹੋਈ ਹੈ ਨਾ, ਉੱਥੇ ਜਿਸ ਢੰਗ ਦੇ ਨਾਲ ਤੁਹਾਡਾ ਸਵਾਗਤ ਕੀਤਾ ਗਿਆ, ਅੱਜ ਗਦਰੀ ਬਾਬਿਆਂ ਦਾ ਪਿੰਡ ਅ, ਢੁੱਡੀਕੇ ਇਤਿਹਾਸਕ ਨਗਰ ਹੈ ਔਰ ਇੱਥੇ ਵੀ ਤੁਹਾਡਾ ਸਵਾਗਤ ਕੀਤਾ ਜਾ ਰਿਹਾ ਲਗਾਤਾਰ। ਇਲਾਕੇ ਦੇ ਵਿੱਚ ਲੋਕ ਅ, ਕਿਹੋ ਜਿਹਾ ਹੁੰਗਾਰਾ ਮਿਲ ਰਿਹਾ, ਜਿਵੇਂ ਸਵਾਗਤ ਹੋ ਰਹੇ ਹੈ, ਕੀ ਮਹਿਸੂਸ ਕਰ ਰਹੇ ਹੋ?
ਪਹਿਲਾਂ ਤਾਂ ਜੀ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਤੇ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਮੈਂ ਇਸ ਇਲਾਕੇ ਦੇ ਵਿੱਚੋਂ ਮੈਂ ਜੰਮਪਲ ਹਾਂ ਤੇ ਪੰਜਾਬ ਯੂਨੀਵਰਸਿਟੀ ਵਿੱਚ ਆ ਕੇ ਚੋਣ ਲੜੀ ਤੇ ਜਿੱਤ ਕੇ ਜਦੋਂ ਵਾਪਸ ਆਇਆ ਤਾਂ ਕੱਲ੍ਹ ਪਹਿਲਾਂ ਤਾਂ ਮੇਰੇ ਜੱਦੀ ਪਿੰਡ ਤਖਤੂਪੁਰਾ ਸਾਹਿਬ ਨੇ ਇੰਨਾ ਮਾਣ ਤੇ ਸਨਮਾਨ ਬਖਸ਼ਿਆ ਨਾ। ਅੱਜ ਉਸ ਪਿੰਡ ਦੇ ਨਾਲ ਹੀ ਲੱਗਦੇ ਨਗਰ ਪਿੰਡ ਢੁੱਡੀਕੇ, ਗਦਰੀ ਬਾਬਿਆਂ ਦਾ ਨਗਰ, ਉਸ ਪਿੰਡ ਦੇ ਜਿਹੜੇ ਨਗਰ ਨਿਵਾਸੀ ਹਨ ਤੇ ਉਹਨਾਂ ਨੇ ਇੰਨਾ ਮਾਣ ਸਨਮਾਨ ਬਖਸ਼ਿਆ, ਮਤਲਬ ਮੈਨੂੰ ਬੜਾ ਮੈਨੂੰ ਖੁਸ਼ੀ ਮਹਿਸੂਸ ਹੁੰਦੀ ਹੈ ਤੇ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਮੈਨੂੰ ਮੇਰੇ ਇਲਾਕੇ ਦੇ ਲੋਕ ਇੰਨਾ ਪਿਆਰ ਤੇ ਸਤਿਕਾਰ ਦੇ ਰਹੇ ਆ।
ਜੀ, ਕਦੇ ਸੋਚਿਆ ਸੀ ਜ਼ਿੰਦਗੀ ਦੇ ਵਿੱਚ ਕਿ ਅ, ਕਿਉਂਕਿ ਇੱਕ ਸਟੂਡੈਂਟ ਲਾਈਫ ਤੋਂ ਅ, ਜਦੋਂ ਆਪਾਂ ਜਾਂਦੇ ਹਾਂ ਸਟੂਡੈਂਟ ਲਾਈਫ ਦੇ ਵਿੱਚ ਅੱਗੇ ਤੁਸੀਂ ਫਰਦਰ ਸਟੱਡੀ ਲਈ ਚੰਡੀਗੜ੍ਹ ਗਏ, ਕਦੇ ਇਹ ਸੋਚਿਆ ਸੀ ਕਿ ਅ, ਕਿਸੇ ਦਿਨ ਅ, ਮੈਂ ਐਜ਼ ਅ ਵਾਈਸ ਪ੍ਰਧਾਨ ਜਿੱਤ ਕੇ ਆਉਂਗਾ ਤੇ ਇਸ ਤਰ੍ਹਾਂ ਜਿਹੜਾ ਲੋਕਾਂ ਦਾ ਪਿਆਰ ਮਿਲੂਗਾ?
ਹਾਂ, ਨਹੀਂ ਜੀ, ਮਤਲਬ ਜਦੋਂ ਇੱਥੇ ਪੜ੍ਹਦੇ ਵੀ ਹੁੰਦੇ ਸੀਗੇ, ਯੂਨੀਵਰਸਿਟੀ ਵੀ ਗਏ ਹਨਾ, ਵੀ ਉਦੋਂ ਕਦੇ ਸੋਚਿਆ ਨਹੀਂ ਸੀਗਾ ਕਿ ਵੀ ਯੂਨੀਵਰਸਿਟੀ ਦੀ ਪੋਲਿਟਿਕਸ, ਐਕਟਿਵਿਜ਼ਮ ਉਹਦਾ ਹਿੱਸਾ ਬਣਾਂਗੇ ਨਾ।
ਹੂੰ।
ਵੀ ਇੱਥੋਂ ਤਾਂ ਇਹ ਸੀਗਾ ਕਿ ਵੀ ਚਲੋ ਜਾ ਕੇ ਪੜ੍ਹਨਾ ਗਾ ਤੇ ਪੜ੍ਹਾਈ ਕਰਕੇ ਆਪਦਾ ਵਾਪਸ ਆ ਜਾਣਾ, ਜਿਵੇਂ ਇੱਕ ਹਰ ਇੱਕ ਨੌਜਵਾਨ ਸੋਚਦਾ ਗਾ।
ਬਿਲਕੁਲ।
ਪਰ ਉੱਥੇ ਆ ਕੇ ਸੋਚ ਦੇ ਵਿੱਚ ਥੋੜ੍ਹੀ ਤਬਦੀਲੀ ਆਈ ਜਦੋਂ ਉੱਥੇ ਜਥੇਬੰਦੀ ਸਾਥ ਦੇ ਸਾਡੇ ਸੀਨੀਅਰ ਮੈਂਬਰਸ ਨਾਲ ਗੱਲਬਾਤ ਹੋਈ, ਮਿਲੇ, ਜਥੇਬੰਦੀ ਦੇ ਬਾਕੀ ਮੈਂਬਰਾਂ ਨੂੰ ਮਿਲੇ। ਉੱਥੇ ਆ ਕੇ ਇਹ ਫੀਲ ਹੋਇਆ ਕਿ ਵੀ ਇੱਥੇ ਇੱਥੇ ਅਸੀਂ ਸਿਰਫ ਪੜ੍ਹਨ ਨਹੀਂ ਆਉਂਦੇ, ਵੀ ਸਾਡਾ ਇੱਥੇ ਸਿਰਫ ਪੜ੍ਹਨ ਦਾ ਟੀਚਾ ਨਹੀਂ ਹੈਗਾ। ਪੜ੍ਹਾਈ ਦੇ ਨਾਲ ਨਾਲ ਸਾਨੂੰ ਯੂਨੀਵਰਸਿਟੀ ਇੱਕ ਸੇਫ ਡੈਮੋਕ੍ਰੈਟਿਕ ਸਪੇਸ ਪ੍ਰੋਵਾਈਡ ਕਰਦੀ ਐਕਟਿਵਿਜ਼ਮ ਕਰਨ ਦੇ ਲਈ, ਸਟੂਡੈਂਟ ਪੋਲਿਟਿਕਸ ਕਰਨ ਦੇ ਲਈ, ਹੈ ਨਾ। ਵੀ ਉੱਥੇ ਜੇ ਅਸੀਂ ਸੰਘਰਸ਼ ਕਰਾਂਗੇ, ਐਕਟਿਵਿਜ਼ਮ ਕਰਾਂਗੇ, ਆਪਦੇ ਹੱਕਾਂ ਦੀ ਗੱਲ ਕਰਾਂਗੇ, ਪੰਥ ਪੰਜਾਬ ਦੀ ਗੱਲ ਕਰਾਂਗੇ, ਤਾਂ ਹੀ ਅਸੀਂ ਸਮਾਜ ਦੇ ਵਿੱਚ ਕੁਝ ਭਲਾ ਕਰ ਸਕਦੇ ਹਾਂ। ਵੀ ਉੱਥੇ ਅਸੀਂ ਜੇ ਇਕੱਲਾ ਪੜ੍ਹਨ ਆ ਗਏ, ਪੜ੍ਹ ਕੇ ਚਲੇ ਗਏ, ਅਸੀਂ ਫਿਰ ਉਹੀ ਚੱਕਰ 'ਚ ਫਸੇ ਰਵਾਂਗੇ ਜਿਹਦੇ ਵਿੱਚ ਬਾਕੀ ਸਾਰੇ ਨੌਜਵਾਨ ਤੇ ਬਾਕੀ ਸਟੂਡੈਂਟ ਫਸੇ ਹੋਏ ਹਨ। ਤੇ ਅਸੀਂ ਜੇ ਕੁਝ ਵੱਖ ਕਰਨਾ ਚਾਹੁੰਦੇ ਹਾਂ, ਆਪਦੀ ਕੌਮ ਦੀ, ਆਪਦੀ ਪੰਥ ਪੰਜਾਬ ਦੀ ਸੇਵਾ ਕਰਨੀ ਚਾਹੁੰਦੇ ਹਾਂ, ਤਾਂ ਸਾਨੂੰ ਐਕਟਿਵਿਜ਼ਮ ਵਾਲੇ ਪਾਸੇ ਆਉਣਾ ਹੀ ਪੈਣਾ।
ਇਹ ਜਿਹੜੀ ਚਿਣਗ, ਮਤਲਬ ਸਟੂਡੈਂਟ ਪੋਲਿਟਿਕਸ ਵਾਲੇ ਪਾਸੇ, ਪੰਥ ਪੰਜਾਬ ਦੀ ਗੱਲ, ਇਹ ਕਿਵੇਂ ਅਹ, ਪੈਦਾ ਹੋਈ ਜਾਂ ਕਿਸ ਨੂੰ ਇਹਦਾ ਸਿਹਰਾ ਦਿੰਦੇ ਹੋ ਕਿ ਕਿਸ ਚੀਜ਼ ਤੋਂ ਤੁਸੀਂ ਪ੍ਰਭਾਵਿਤ ਹੋਏ ਕਿ ਤੁਸੀਂ ਇਹ ਸੋਚਿਆ ਕਿ ਮੈਂ ਆਪਣੀ ਪੜ੍ਹਾਈ ਦੇ ਨਾਲ ਐਕਟਿਵਿਜ਼ਮ ਦੇ ਵੱਲ ਵੀ ਜਾਵਾਂਗੇ, ਪੋਲਿਟਿਕਸ ਦੇ ਵੱਲ ਵੀ?
ਇਹਦਾ ਜੀ ਪਹਿਲਾਂ ਤਾਂ ਮੈਂ ਇਹੀ ਕਹੂੰਗਾ, ਜਿਹੜੇ ਮੇਰੇ ਅੰਦਰ ਇਹ ਇੱਕ ਚਿਣਗ ਪੈਦਾ ਹੋਈ ਹੈ ਨਾ, ਉਹ ਇਸ ਖਿੱਤੇ ਦਾ ਇਤਿਹਾਸ ਆ ਵੀ ਮੈਂ ਤਿੰਨ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਤੋਂ ਆਉਣਾ ਨਾ, ਵੀ ਤਿੰਨ ਗੁਰੂ ਤਿੰਨ ਪਾਤਸ਼ਾਹੀਆਂ ਸਾਡੇ ਪਿੰਡ ਆਏ ਆਏ ਹੋਏ ਆ ਨਾ, ਤੇ ਇਸ ਜਿਹੜਾ ਬਾਕੀ ਓਵਰਆਲ ਖਿੱਤਾ ਗਾ, ਚਾਹੇ ਅੱਜ ਢੁੱਡੀਕੇ ਪਿੰਡ 'ਚ ਬੈਠੇ ਆ ਨਾ, ਵੀ ਓਵਰਆਲ ਖਿੱਤਾ ਹੀ ਇੱਕ ਸੰਘਰਸ਼ੀ ਤੇ ਇੱਕ ਪੋਲੀਟੀਕਲੀ ਐਕਟਿਵ ਰਿਹਾ ਗਾ ਨਾ, ਵੀ ਇੱਕ ਜਿਹੜੀ ਪੰਥਕ ਸਿਆਸਤ ਆ ਉਹਦਾ ਇੱਕ ਧੁਰਾ ਰਿਹਾ ਗਾ।
ਤੁਰਾ ਰਿਹਾ, ਬਿਲਕੁਲ।
ਤੇ ਵੀ ਉਸ ਚੀਜ਼ ਨੇ ਮੇਰੇ ਅੰਦਰ ਇੱਕ ਇੱਥੋਂ ਮਤਲਬ ਜਨਮ ਤੋਂ ਸ਼ੁਰੂ ਤੋਂ ਇੱਕ ਚਿਣਗ ਜਗਾਈ ਹੈ ਨਾ, ਤੇ ਜਿਹੜੀ ਮੇਰੇ ਅੰਦਰ ਇੱਕ ਚੀਜ਼ ਇੱਕ ਫਲੇਅਰ ਅਪ ਹੋ ਕੇ ਬਾਹਰ ਆਈ ਆ, ਉਹ ਸਿੱਖ ਇਤਿਹਾਸ ਬਾਰੇ ਨੌਲੇਜ ਆ। ਵੀ ਜਦੋਂ ਮੈਂ ਯੂਨੀਵਰਸਿਟੀ ਦੇ ਵਿੱਚ ਗਿਆ, ਮੈਂ ਸਿੱਖ ਇਤਿਹਾਸ ਬਾਰੇ ਮੈਨੂੰ ਨੌਲੇਜ ਇਕੱਠੀ ਕੀਤੀ, ਮੈਂ ਪੜ੍ਹਿਆ ਨਾ, ਜਾਂ ਆਪਦੇ ਜਿਹੜੇ ਸੀਨੀਅਰ ਸਾਡੇ ਸੀਗੇ ਜਥੇਬੰਦੀ ਦੇ ਵਿੱਚ ਉਹਨਾਂ ਤੋਂ ਸਿੱਖ ਇਤਿਹਾਸ ਦਾ, ਸਿੱਖਾਂ ਦਾ ਜਾਂ ਪੰਜਾਬ ਦਾ ਇਤਿਹਾਸ ਜਾਣਿਆ। ਉਦੋਂ ਮੈਨੂੰ ਚੀਜ਼ ਮਹਿਸੂਸ ਹੋਈ ਕਿ ਵੀ ਵੀ ਸਿਆਸਤ ਬਿਨਾਂ, ਐਕਟਿਵਿਜ਼ਮ ਬਿਨਾਂ, ਪੋਲੀਟਿਕਸ ਆਏ ਬਿਨਾਂ ਵੀ ਸਿੱਖਾਂ ਦਾ ਕੁਛ ਨਹੀਂ, ਵੀ ਅਸੀਂ ਘੱਟ ਗਿਣਤੀ ਦੇ ਵਿੱਚ ਆ ਇੱਥੇ, ਵੀ ਅਸੀਂ ਜੇ ਸਿਆਸਤ ਨਾ ਕਰਾਂਗੇ ਅਸੀਂ ਖਤਮ ਹੋ ਜਾਵਾਂਗੇ। ਵੀ ਜਦੋਂ ਇੱਕ ਮੈਜੋਰਟੀ ਦੇਸ਼ ਦੇ ਵਿੱਚ ਤੁਸੀਂ ਵੱਧ ਗਿਣਤੀ ਵਾਲਿਆਂ ਦੇ ਵਿੱਚ ਤੁਸੀਂ ਇੱਕ ਘੱਟ ਗਿਣਤੀ ਹੋਵੋ, ਤੁਹਾਨੂੰ ਆਵਾਜ਼ ਚੱਕਣੀ ਹੀ ਪੈਣੀ ਆ। ਆਵਾਜ਼ ਚੱਕੋਗੇ ਜਾਂ ਬਾਗੀ ਜਾਂ ਬਾਦਸ਼ਾਹ ਬਣੋਗੇ, ਆਵਾਜ਼ ਨਹੀਂ ਚੱਕੋਗੇ ਤਾਂ ਗੁਲਾਮ ਦੇ ਗੁਲਾਮ ਬਣੋਗੇ।
ਅਸ਼ਮੀਤ ਜੀ, ਅਸੀਂ ਅਕਸਰ ਦੇਖਦੇ ਹਾਂ ਕਿ ਸਾਡੀ ਜਿਹੜੇ ਨੌਜਵਾਨ ਨੇ, ਇੱਕ ਤਾਂ ਸੋਸ਼ਲ ਮੀਡੀਆ ਦੇ ਇੰਨੇ ਕੁ ਗੁਲਾਮ ਹੋ ਗਏ ਹੈ ਕਿ ਅਸੀਂ ਸੋਸ਼ਲ ਮੀਡੀਆ ਤੇ ਬੈਠ ਕੇ ਸਿਸਟਮ ਨੂੰ, ਸਰਕਾਰਾਂ ਨੂੰ ਸਿਰਫ ਭੰਡਣ ਦਾ ਕੰਮ ਕਰਦੇ ਹਾਂ, ਸਰਕਾਰ ਇਹ ਨਹੀਂ ਕਰ ਰਹੀ ਜਾਂ ਸਿਸਟਮ ਆਹ ਕਰ ਰਿਹਾ। ਪਰ ਤੁਸੀਂ ਕਿੰਨਾ ਕੁ ਮੰਨਦੇ ਹੋ ਕਿ ਇੱਕ ਨੌਜਵਾਨ ਦਾ, ਜਿਹੜੇ ਸਟੂਡੈਂਟਸ ਦਾ, ਉਹਨਾਂ ਦਾ ਪੋਲਿਟਿਕਸ ਦੇ ਵਿੱਚ ਐਕਟਿਵ ਹੋਣਾ ਕਿੰਨਾ ਕੁ ਜ਼ਰੂਰੀ ਸਮਝਦੇ ਹੋ ਕਿ ਸਾਨੂੰ ਉਹ ਸਿਸਟਮ ਦਾ ਹਿੱਸਾ ਬਣ ਕੇ ਜਿਹੜਾ ਇਹ ਸਿਸਟਮ ਨੂੰ ਸੁਧਾਰਿਆ ਜਾ ਸਕਦਾ ਹੈ?
ਦੇਖੋ ਜੀ, ਜਿਹੜੀ ਪੰਜਾਬ ਯੂਨੀਵਰਸਿਟੀ ਆ ਨਾ, ਇੱਕ ਸਿਆਸਤ ਦੀ ਇੱਕ ਨਰਸਰੀ ਆ। ਵੀ ਜਦੋਂ ਬੰਦਾ ਪੰਜਾਬ ਯੂਨੀਵਰਸਿਟੀ ਵਿੱਚ ਸਿਆਸਤ ਕਰਦਾ, ਉਹ ਕੁਝ ਸਿੱਖ ਕੇ ਜਾਂਦਾ ਗਾ।
ਨਰਸਰੀ ਹੈ, ਬਿਲਕੁਲ। ਹੂੰ
ਜੇ ਅਸੀਂ ਜਮਾਂ ਗਰਾਊਂਡ ਲੈਵਲ ਤੋਂ ਨਹੀਂ ਸਿੱਖਾਂਗੇ ਨਾ, ਜੇ ਸਿੱਧਾ ਅਸੀਂ ਇੱਥੇ, ਪਹਿਲੀ ਗੱਲ ਤਾਂ ਸਿੱਧਾ ਤੁਹਾਨੂੰ ਮੌਕਾ ਨਹੀਂ ਮਿਲਣਾ ਇੱਥੋਂ ਦੀ ਸਿਆਸਤ ਬਣਨ ਦਾ ਨਾ, ਵੀ ਇੱਥੇ ਜਿਹੜੇ ਵੱਡੇ ਵੱਡੇ ਆਪਾਂ ਕਹੀਏ ਵੀ ਕੋਹੜ ਕੋਹੜ ਕਮੇ ਬੈਠੇ ਆ ਨਾ, ਸਿਆਸਤ ਦੇ ਵਿੱਚ ਬੈਠੇ ਆ, ਉਹਨਾਂ ਨੂੰ ਕੋਈ ਆਪਾਂ ਕਹੀਏ ਵੀ ਕੋਈ ਪੰਥ ਪੰਜਾਬ ਪ੍ਰਤੀ ਉਹ ਸੁਹਿਰਦ ਨਹੀਂ ਹੈਗੇ, ਉਹਨਾਂ ਨੂੰ ਕੋਈ ਗਰਾਊਂਡ ਲੈਵਲ ਦਾ ਕੋਈ ਐਕਸਪੀਰੀਅੰਸ ਜਿਹੜਾ ਸਿੱਧਾ ਵੀ ਉੱਠ ਕੇ ਕੋਠੀਆਂ ਮਹਿਲਾਂ 'ਚ ਉੱਠ ਕੇ ਇੱਥੇ ਸਿਆਸਤ ਕਰਨ ਆਏ ਨੇ ਨਾ, ਵੀ ਉਹਨਾਂ ਨੇ ਕਦੇ ਸਾਡਾ ਨਿਤਾਰਾ ਨਹੀਂ ਕਰਨਾ, ਉਹਨਾਂ ਨੇ ਕਦੇ ਪੰਥ ਪੰਜਾਬ ਦੀ ਸੇਵਾ ਨਹੀਂ ਕਰਨੀ।
ਹੂੰ
ਜੇ ਕਿਸੇ ਨੇ ਪੰਜਾਬ ਦੀ ਗੱਲ ਕਰਨੀ ਹੈ, ਪੰਥ ਦੀ ਗੱਲ ਕਰਨੀ ਹੈ, ਤਾਂ ਕਿ ਜਿਹੜਾ ਪੜ੍ਹਿਆ ਲਿਖਿਆ ਨੌਜਵਾਨ ਯੂਨੀਵਰਸਿਟੀਆਂ ਵਿੱਚੋਂ ਐਕਟਿਵਿਜ਼ਮ ਕਰਕੇ ਸਿੱਖ ਕੇ ਬਾਹਰ ਨਿਕਲੂ, ਇੱਕ ਚੰਗੀ ਲੀਡਰਸ਼ਿਪ ਉੱਥੋਂ ਪੈਦਾ ਹੋ ਕੇ ਆਊਗੀ, ਤਾਂ ਉਹਨਾਂ ਨੇ ਕਰਨਾ। ਵੀ ਸਾਡੀ ਜਥੇਬੰਦੀ ਦਾ ਵੀ ਇਹੀ ਮਕਸਦ ਆ ਵੀ ਯੂਨੀਵਰਸਿਟੀਆਂ ਵਿੱਚ ਅਸੀਂ ਪੰਥ ਪੰਜਾਬ ਦੀ ਗੱਲ ਤਾਂ ਕਰਦੇ ਕਰਦੇ ਨਾਲ ਇੱਕ ਜਿਹੜੀ ਚੰਗੀ ਲੀਡਰਸ਼ਿਪ ਆ ਉਹ ਅਸੀਂ ਸਮਾਜ ਨੂੰ ਦੇਣੀ ਚਾਹੁੰਦੇ ਆ।
ਹੂੰ
ਵੀ ਇੱਕ ਚੰਗੀ ਲੀਡਰਸ਼ਿਪ ਆ ਨਰਸਰੀ ਤੋਂ ਨਿਕਲਣੀ ਆ, ਯੂਨੀਵਰਸਿਟੀ ਤੋਂ ਨਿਕਲਣੀ ਆ, ਯੂਨੀਵਰਸਿਟੀ ਵਿੱਚ ਕੁਝ ਸਿੱਖ ਕੇ ਨਿਕਲਣਗੇ ਤਾਂ ਪੰਥ ਪੰਜਾਬ ਦੀ ਸੇਵਾ ਕਰ ਸਕਣਗੇ।
ਜਿਹੜਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਜਿਹੜਾ ਸਟੂਡੈਂਟ ਪੋਲਿਟਿਕਸ ਦਾ ਇਤਿਹਾਸ ਰਿਹਾ ਹੈ ਕਿ ਅਕਸਰ ਹਿੰਸਕ ਵੀ ਹੁੰਦੀਆਂ ਰਹੀਆਂ ਚੋਣਾਂ, ਗਰੁੱਪਿਜ਼ਮ ਵੀ ਹੁੰਦਾ ਰਿਹਾ। ਭਾਵੇਂ ਅਸੀਂ ਜੇ ਸੰਨ ਤਿਰਾਸੀ, ਚੁਰਾਸੀ, ਪਚਾਸੀ ਦੀ ਗੱਲ ਕੀਤੀ ਜਾਵੇ, ਉਹ ਸਮਾਂ ਸੀਗਾ ਜਦੋਂ ਮੱਖਣ ਸਿੰਘ ਦਾ ਮਰਡਰ ਹੁੰਦਾ ਹੈ, ਲੜਾਈਆਂ ਝਗੜੇ ਹੋਏ ਆ, ਉਸ ਤੋਂ ਬਾਅਦ ਵੀ ਇੱਕ ਸਮਾਂ ਇਹੋ ਜਿਹਾ ਰਿਹਾ ਦੌਰ ਕਿ ਕਾਫੀ ਜਿਹੜੀ ਹਿੰਸਕ ਹੁੰਦੀਆਂ ਰਹੀਆਂ ਚੋਣਾਂ। ਤੁਸੀਂ ਜਦੋਂ ਤੋਂ ਜਿਹੜੀ ਸਟੂਡੈਂਟ ਪੋਲਿਟਿਕਸ ਜੁਆਇਨ ਕੀਤੀ ਹੈ, ਕਿਵੇਂ ਲੱਗਦਾ ਹੈ ਇਹ ਕੀ ਇਹ ਹਿੰਸਾ ਨੂੰ ਟਾਲਿਆ ਜਾ ਸਕਦਾ ਹੈ ਜਾਂ ਇਹ ਯੂਨੀਵਰਸਿਟੀ ਦੇ ਵਿੱਚ ਸਾਡੇ ਜਿਹੜੇ ਪੋਲੀਟੀਕਲ ਸਿਸਟਮ ਨੇ ਹੀ ਇਹ ਚੀਜ਼ ਨੂੰ ਵਾੜ ਦਿੱਤਾ ਹੈ?
ਤੁਸੀਂ ਦੇਖੋ ਜੀ, ਜਿਹੜੀ ਹਿੰਸਾ ਵਾਲੀ ਗੱਲ ਹੈ ਨਾ, ਜਦੋਂ ਨੌਜਵਾਨ ਐਕਟਿਵਿਜ਼ਮ ਕਰਦੇ, ਪੋਲਿਟਿਕਸ ਕਰਦੇ ਆ, ਗਰਮ ਖੂਨ ਹੁੰਦਾ ਤਾਂ ਮਾੜੀਆਂ ਮੋਟੀਆਂ ਤਕਰਾਰਾਂ ਆਉਂਦੀਆਂ ਨੇ। ਪਰ ਆਪਾਂ ਕਹੀਏ ਕਿ ਵੀ ਜਿਹੜਾ ਜਿਵੇਂ ਯੂਨੀਵਰਸਿਟੀ ਦੇ ਵਿੱਚ ਪਿੱਛੇ ਇਤਿਹਾਸ ਰਿਹਾ ਵੀ ਲੜਾਈ ਝਗੜੇ, ਵਾਇਲੈਂਸ ਦਾ ਨਾ, ਵੀ ਫਾਇਰ ਵੀ ਹੁੰਦੇ ਰਹੇ ਆ, ਬੜਾ ਕੁਝ ਰਿਹਾ ਗਾ, ਵੀ ਉਹ ਸਾਰੀ ਚੀਜ਼ ਮੈਟਰ ਕਰਦੀ ਹੈ ਜੀ ਤੁਹਾਡਾ ਟੀਚਾ ਕੀ ਆ ਤੇ ਤੁਹਾਡੀ ਧਿਰ ਕਿਹੜੀ ਆ।
ਹੂੰ
ਜੇ ਤੁਹਾਡਾ ਟੀਚਾ ਇਹ ਹੈ ਕਿ ਤੁਸੀਂ ਸਮਾਜ ਦੀ ਸੇਵਾ ਕਰਨੀ ਆ, ਪੰਥ ਪੰਜਾਬ ਦੀ ਗੱਲ ਕਰਨੀ ਆ, ਵਿਦਿਆਰਥੀਆਂ ਦੇ ਹੱਕਾਂ ਦੀ ਗੱਲ ਕਰਨੀ ਆ, ਤਾਂ ਫਿਰ ਇਹ ਚੀਜ਼ਾਂ ਮੈਨੂੰ ਲੱਗਦਾ ਨਹੀਂ ਹੁੰਦੀਆਂ ਨਾ। ਜਾਂ ਤੁਹਾਡੀ ਧਿਰ ਆ ਜਿਹੜੀ ਧਿਰ ਤੁਹਾਡੀ ਇਹ ਸਾਰੀਆਂ ਗੱਲਾਂ ਚੀਜ਼ਾਂ ਦੀ ਗੱਲ ਕਰਦੀ ਆ ਨਾ, ਵੀ ਵਿਦਿਆਰਥੀਆਂ ਦੇ ਹੱਕਾਂ ਦੀ ਗੱਲ ਕਰਦੀ ਆ, ਪੰਥ ਪੰਜਾਬ ਦੀ ਗੱਲ ਕਰਦੀ ਆ, ਚੰਗੀ ਲੀਡਰਸ਼ਿਪ ਦੀ ਗੱਲ ਕਰਦੀ ਆ, ਫਿਰ ਇਹ ਚੀਜ਼ਾਂ ਮੈਨੂੰ ਲੱਗਦਾ ਨਹੀਂ ਹੁੰਦੀਆਂ।
ਕੀ ਤੁਸੀਂ ਅਸ਼ਮੀਤ ਇਸ ਗੱਲ ਨਾਲ ਸਹਿਮਤ ਹੋ ਕਿ ਕਈ ਵਾਰ ਨੌਜਵਾਨ ਚਾਹੁੰਦੇ ਵੀ ਨਹੀਂ ਹੁੰਦੇ ਕਿ ਅਸੀਂ ਜਿਹੜੀ ਹਿੰਸਕ ਜਿਹੜੀ ਪੋਲਿਟਿਕਸ ਹੈ ਜਾਂ ਇਹਦਾ ਹਿੱਸਾ ਬਣੀਏ, ਪਰ ਤੁਸੀਂ ਉੱਥੇ ਰਹਿ ਕੇ ਦੇਖਿਆ ਜਿਹੜਾ ਸਿਸਟਮ ਹੈ ਉਹ ਕਿੰਨਾ ਕਿ ਇਸ ਚੀਜ਼ ਨੂੰ ਇਨਫਲੂਐਂਸ ਕਰਦਾ ਹੈ ਕਿ ਸਿਸਟਮ ਤੁਹਾਨੂੰ ਉਸ ਦਲਦਲ ਵੱਲ ਧਕੇਲ ਦਿੰਦਾ ਹੈ ਜਿਹੜਾ ਤੁਸੀਂ ਜਾਣਾ ਨਹੀਂ ਚਾਹੁੰਦੇ ਹੁੰਦੇ?
ਸਿਸਟਮ ਦੀ ਦੇਖੋ, ਡਿਵਾਈਡ ਐਂਡ ਰੂਲ ਪਾਲਿਸੀ ਵਾਲੀ ਗੱਲ ਕਰਦੇ, ਜਿਵੇਂ ਤੁਸੀਂ ਗੱਲ ਕਹੀ ਹੈ ਨਾ ਵੀ ਸਹੀ ਹੈ ਵੀ ਸਿਸਟਮ ਆ, ਜਦੋਂ ਸਟੂਡੈਂਟ ਇਕੱਠੇ ਹੁੰਦੇ ਆ, ਵਿਦਿਆਰਥੀ ਇਕੱਠੇ ਹੁੰਦੇ ਆ, ਉਹ ਜਿਹੜੀ ਉੱਥੋਂ ਦੀ ਅਥਾਰਟੀ ਨੂੰ ਝੁਕਣਾ ਪੈਂਦਾ ਤੇ ਉਹ ਵਿਦਿਆਰਥੀਆਂ ਮੂਹਰੇ ਅੱਗੇ ਝੁਕਦੇ ਵੀ ਰਹੇ ਆ ਕਈ ਮਸਲਿਆਂ ਤੇ ਨਾ।
ਹੂੰ
ਪਰ ਉਹਨਾਂ ਨੇ ਇੱਕ ਹੱਲ ਲੱਭ ਲਿਆ ਕਿ ਵੀ ਜੇ ਅਸੀਂ ਇਹਨਾਂ ਨੂੰ ਤੋੜਨਾ ਨਾ, ਵੀ ਅਸੀਂ ਆਪਦੀ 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 ਮਨਮਾਨੀ ਕਰਨੀ ਆ, ਵਿਦਿਆਰਥੀ ਨੂੰ ਤੋੜ ਦਿਓ, ਵਿਦਿਆਰਥੀ ਜਥੇਬੰਦੀਆਂ ਵਿੱਚ ਆਪਸ 'ਚ ਪਾੜ ਪਾ ਦਿਓ ਨਾ, ਕੋਈ ਇੱਧਰ ਦੀ ਗੱਲ ਉੱਧਰ, ਉੱਧਰ ਦੀ ਇੱਧਰ ਕਰ ਲਓ, ਜਾਂ ਕਿ ਇੱਕ ਨੈਰੇਟਿਵ ਚਲਾ ਦਿਓ ਇੱਕ ਦੂਜੇ ਖਿਲਾਫ ਹਨਾ, ਵੀ ਇਹਨਾਂ ਦੇ ਆਪਸ ਦੇ ਵਿੱਚ ਵਿਦਿਆਰਥੀਆਂ ਨੂੰ ਲੜਾ ਦਿਓ ਤਾਂ ਕਿ ਜਥੇਬੰਦੀਆਂ ਇਕੱਠੀਆਂ ਨਾ ਹੋ ਸਕਣ।
ਹੂੰ
ਜੇ ਇਕੱਠੀਆਂ ਨਾ ਹੋਣਗੀਆਂ ਤਾਂ ਪ੍ਰੈਸ਼ਰ ਨਹੀਂ ਬਿਲਡ ਹੋਊ।
ਇੱਕ ਧਿਰ ਜਿਵੇਂ ਮੰਨਿਆ ਜਾਂਦਾ ਹੈ ਕਿ ਜਿਹੜੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਸ਼ੁਰੂ ਤੋਂ ਹੀ ਰਿਹਾ ਕਿ ਇੱਕ ਧਿਰ ਮੰਨਿਆ ਜਾਂਦਾ ਹੈ ਜਿਹੜੀ ਪ੍ਰੋ ਐਡਮਿਨਿਸਟ੍ਰੇਸ਼ਨ ਹੁੰਦੀ ਹੈ ਤੇ ਇੱਕ ਉਹ ਹੁੰਦੀ ਹੈ ਜਿਹੜੀ ਕਿ ਐਂਟੀ ਐਡਮਿਨਿਸਟ੍ਰੇਸ਼ਨ ਹੁੰਦੀ ਹੈ, ਤਾਂ ਕਿਤੇ ਨਾ ਕਿਤੇ ਜਿਹੜੀ ਪ੍ਰੋ ਐਡਮਿਨਿਸਟ੍ਰੇਸ਼ਨ ਧਿਰ ਹੈ ਉਹਨੂੰ ਜਿਹੜਾ ਐਡਮਿਨਿਸਟ੍ਰੇਸ਼ਨ ਹੈ ਉੱਥੋਂ ਦਾ ਉਹ ਵੀ ਫਿਰ ਹੱਥ ਕੰਡੇ ਅਪਣਾਉਂਦਾ ਹੈ ਕਿ ਉਸ ਧਿਰ ਨੂੰ ਅੱਗੇ ਲਿਆਂਦਾ ਜਾਵੇ।
ਹਾਂਜੀ, ਦੇਖੋ ਜੀ, ਉੱਥੇ ਬੀਜੇਪੀ ਆਰਐਸਐਸ ਪੂਰੇ ਢਾਂਚੇ ਦੇ ਵਿੱਚ ਕਾਬਜ਼ ਆ ਨਾ, ਵੀ ਵਾਈਸ ਚਾਂਸਲਰ ਤੋਂ ਲੈ ਕੇ ਬੀ ਕਲਾਸ, ਸੀ ਕਲਾਸ ਅਫਸਰ ਤੱਕ ਸਾਰੇ ਉੱਤੇ ਆਰਐਸਐਸ ਦੇ ਸਿਫਾਰਿਸ਼ ਨਾਲ ਉੱਤੇ ਭਰਤੀ ਹੁੰਦੇ ਹਨ।
ਜੀ।
ਵੀ ਕੁਛ ਕੁ ਸੈਕਸ਼ਨ ਬਚਿਆ ਹੋਊਗਾ ਜਿਹੜਾ ਮਤਲਬ ਇਸ ਚੀਜ਼ 'ਚ ਨਹੀਂ ਫਸਿਆ ਹੋਇਆ ਨਾ, ਤਾਂ ਵੀ ਆਟੋਮੈਟਿਕਲੀ ਉਹ ਸਾਰੀ ਉੱਥੋਂ ਦੀ ਸਟੂਡੈਂਟ ਪੋਲਿਟਿਕਸ, ਵਿਦਿਆਰਥੀ ਜਥੇਬੰਦੀਆਂ ਨੇ, ਉਹਨਾਂ ਨੂੰ ਪ੍ਰਭਾਵਿਤ ਕਰਦੀ ਹੈ ਨਾ।
ਚਲੋ
ਪਰ ਜਿਹੜਾ ਆਪਾਂ ਕਹੀਏ ਵੀ ਇੱਕ ਐਂਟੀ ਐਡਮਿਨਿਸਟ੍ਰੇਸ਼ਨ ਹੈ ਨਾ, ਵੀ ਉਹ ਐਂਟੀ ਐਡਮਿਨਿਸਟ੍ਰੇਸ਼ਨ ਨਹੀਂ, ਉਹ ਐਂਟੀ ਗਲਤ ਪਾਲਿਸੀਜ਼ ਆ।
ਹੂੰ ਮਤਲਬ ਬਿਲਕੁਲ
ਵੀ ਜੇ ਐਡਮਿਨਿਸਟ੍ਰੇਸ਼ਨ ਦੇਖੋ ਚੰਗੀਆਂ ਪਾਲਿਸੀਜ਼ ਲੈ ਕੇ ਆਵੇ, ਚੰਗੀਆਂ ਨੀਤੀਆਂ ਲੈ ਕੇ ਆਵੇ, ਤਾਂ ਸਾਰੇ ਖੁਸ਼ ਆ, ਕਿਸੇ ਨੂੰ ਕੋਈ ਦਿੱਕਤ ਹੀ ਨਹੀਂ। ਪਰ ਇਹਨਾਂ ਦਾ ਇਤਿਹਾਸ ਰਿਹਾ, ਸੁਭਾਅ ਰਿਹਾ ਗਾ ਕਿ ਵੀ ਜੇ ਸਾਰਾ ਕੁਝ ਹੀ ਚੰਗਾ ਹੋਣ ਲੱਗ ਜਾਵੇ, ਫਿਰ ਉੱਥੇ ਕੋਈ ਚੀਜ਼ ਦੀ ਲੋੜ ਹੀ ਨਾ ਪਵੇ, ਲੋੜ ਹੀ ਨਾ ਪਵੇ ਨਾ।
ਫਿਰ ਤਾਂ ਲੋੜ ਹੀ ਨਾ ਪਵੇ। ਹੂੰ
ਸਾਨੂੰ ਪਤਾ ਵੀ ਇਹਨਾਂ ਨੇ ਕੁਛ ਨਾ ਕੁਛ ਪੁੱਠਾ ਸਿੱਧਾ ਕੰਮ ਕਰਨਾ ਹੀ ਹੁੰਦਾ, ਵੀ ਜਿਹੜੀ ਨੀਤੀ ਬੀਜੇਪੀ ਆਰਐਸਐਸ ਪੂਰੇ ਹਿੰਦੁਸਤਾਨ 'ਚ ਚਲਾ ਰਹੀ ਆ, ਉਹਨਾਂ ਨੇ ਯੂਨੀਵਰਸਿਟੀ ਦੇ ਵਿੱਚ ਵੀ ਅਪਣਾਉਣੀ ਆ, ਤਾਂ ਵੀ ਇਹ ਫਿਰ ਵਿਦਿਆਰਥੀ ਜਥੇਬੰਦੀਆਂ ਦਾ ਫਰਜ਼ ਬਣਦਾ ਬਣ ਜਾਂਦਾ ਵਿਦਿਆਰਥੀਆਂ ਦੇ ਹੱਕਾਂ ਦੀ ਗੱਲ ਕਰਨੀ ਤੇ ਇਹਨਾਂ ਦੀ ਜਿਹੜੇ ਗਲਤ ਪਾਲਿਸੀ, ਗਲਤ ਨੀਤੀਆਂ ਨੇ, ਉਹਨਾਂ ਦਾ ਵਿਰੋਧ ਕਰਨਾ।
ਜੇ ਸੱਥ ਦੀ ਗੱਲ ਕੀਤੀ ਜਾਵੇ, ਤੁਹਾਡੀ ਜਿਹੜੀ ਆਰਗੇਨਾਈਜੇਸ਼ਨ ਹੈ ਸੱਥ, ਔਰ ਉਹਨਾਂ ਨੇ ਅਹ, ਪਿਛਲੇ ਚਾਰ ਸਾਲ ਦਾ ਮੇਰੇ ਖਿਆਲ ਇਤਿਹਾਸ, ਜੇ ਮੈਂ ਸਹੀ ਹੋਵਾਂ ਤਾਂ ਚਾਰ ਸਾਲ ਹੋਏ ਹੈ, ਤੇ ਇਸ ਵਾਰ ਜਿਹੜੀ ਵੱਡੀ ਕਾਮਯਾਬੀ ਮੰਨ ਰਹੇ ਹੋ ਕਿ ਵਾਈਸ ਪ੍ਰਧਾਨ ਦੀ ਜਿਹੜੀ ਅਹ, ਉਹਨੂੰ ਜਿੱਤਿਆ ਸੀਟ। ਅਹ, ਅੱਗੇ ਕਿਵੇਂ ਲੱਗਦਾ ਹੈ ਕਿ ਅਹ, ਜਿਹੜਾ ਸੱਥ ਦੇ ਨਾਲ ਜਿਹੜਾ ਸਟੂਡੈਂਟਸ ਦਾ ਜੁੜਨਾ ਜਾਂ ਤੁਹਾਡੀ ਇਸ ਜਿੱਤ ਦੇ ਨਾਲ ਜਿਹੜੀ ਆਰਗੇਨਾਈਜੇਸ਼ਨ ਨੂੰ ਵਧਣ ਫੁੱਲਣ 'ਚ ਕਿੰਨੀ ਹੈਲਪ ਹੋ ਸਕਦੀ ਹੈ?
ਦੇਖੋ ਜੀ, ਜਦੋਂ ਕੋਈ ਵੀ ਜਥੇਬੰਦੀ ਇਲੈਕਸ਼ਨ 'ਚ ਕੰਟੈਸਟ ਕਰਦੀ ਹੈ ਨਾ, ਤੇ ਇਲੈਕਸ਼ਨ ਜਿੱਤਦੀ ਆ, ਵੱਧਦੀ ਫੁੱਲਦੀ ਹੈ ਨਾ। ਪਰ ਸਾਡੇ ਲਈ ਵੀ ਜਿੱਤ ਨਾਲੋਂ ਜ਼ਿਆਦਾ ਇਹ ਚੀਜ਼ ਇੰਪੋਰਟੈਂਟ ਇੰਪੋਰਟੈਂਸ ਲੱਗਦੀ ਹੈ ਕਿ ਅਸੀਂ ਇਲੈਕਸ਼ਨ ਉੱਥੇ ਕੰਟੈਸਟ ਕਰ ਰਹੇ ਹਾਂ। ਮਤਲਬ ਉੱਥੇ ਵਿਦਿਆਰਥੀ ਜਥੇਬੰਦੀ ਸੱਤ ਵਰਗੀ ਜਿਹੜੀ ਆਰਗੇਨਾਈਜੇਸ਼ਨ ਆ, ਉਹਦਾ ਉਸ ਢਾਂਚੇ ਦੇ ਖਿਲਾਫ ਖੜਾ ਹੋਣਾ ਨਾ, ਵੀ ਜਿਹੜੀਆਂ ਉੱਥੇ ਕਾਬਜ਼ ਧਿਰਾਂ ਨੇ ਉਹਦੇ ਖਿਲਾਫ ਖੜੇ ਹੋ ਕੇ ਇਲੈਕਸ਼ਨ ਕੰਟੈਸਟ ਕਰਨੀ ਬੜੀ ਗੱਲ ਆ, ਵੀ ਉਹਨਾਂ ਨੂੰ ਇੱਕ ਚੈਲੰਜ ਆ। ਸਾਡੀ ਕੌਮ ਨੂੰ ਸਮਝਣ ਦੀ ਲੋੜ ਆ, ਸਾਡੇ ਲੋਕਾਂ ਨੂੰ ਸਮਝਣ ਦੀ ਲੋੜ ਆ ਵੀ ਸਾਡੇ ਲੋਕ ਹਰੇਕ ਵਾਰ ਵੀ ਕਾਂਗਰਸ ਜਿਨ੍ਹਾਂ ਨੇ ਚੁਰਾਸੀ ਕਰਾਈ ਹੈ ਨਾ, ਜਾਂ ਅਕਾਲੀ ਦਲ ਜਿਨ੍ਹਾਂ ਨੇ ਬੇਅਦਬੀਆਂ ਦੇ ਦੋਸ਼ੀਆਂ ਨੂੰ ਨਹੀਂ ਫੜਿਆ, ਜਾਂ ਮਤਲਬ ਅੰਦਰ ਰਹਿ ਕੇ ਹੈ ਨਾ ਵੀ ਆ ਪੰਥ ਦੇ ਵਿੱਚ ਰਹਿ ਕੇ ਸਾਨੂੰ ਪੰਥ ਨੂੰ ਢਾਹ ਲਾਈ ਹੈ ਨਾ, ਜਾਂ ਬੀਜੇਪੀ, ਆਰਐਸਐਸ ਜਾਂ ਝਾੜੂ ਵਰਗੀਆਂ ਜਥੇਬੰਦੀਆਂ ਨਾ, ਪਾਰਟੀਆਂ ਵੀ ਜਿਹੜੀਆਂ ਹਜੇ ਵੀ ਮਤਲਬ ਪੰਜਾਬ ਨੂੰ ਫੋਰ ਫੋਰ ਕੇ ਖਾ ਰਹੀਆਂ ਨੇ, ਵੀ ਇਹਨਾਂ ਦਾ ਸਾਥ ਦੇ ਦਿੰਦੇ ਆ। ਪਰ ਵੀ ਉਹ ਲੋਕ ਹੈ ਨਾ ਵੀ ਜਿਨ੍ਹਾਂ ਨੇ ਕੌਮ ਦੇ ਲਈ ਸੰਘਰਸ਼ ਕੀਤਾ, ਕੌਮ ਦੇ ਲਈ ਕੁਰਬਾਨੀਆਂ ਕੀਤੀਆਂ ਨਾ, ਵੀ ਉਹਨਾਂ ਦਾ ਸਾਥ ਨਹੀਂ ਦਿੰਦੇ। ਪਰ ਪਿੱਛੇ ਜੇ ਮੋੜਾ ਪਿਆ ਗਾ ਵੀ ਮਤਲਬ ਬੜੇ ਪੰਥਕ ਚਿਹਰੇ ਆ ਜਿਨ੍ਹਾਂ ਨੇ ਕੌਮ ਦੇ ਲਈ ਕੁਛ ਕੀਤਾ ਹਨਾ, ਸੰਘਰਸ਼ ਕੀਤਾ, ਤੇ ਜਾਂ ਉਹ ਪਰਿਵਾਰ ਜਿਨ੍ਹਾਂ ਦੇ ਪਰਿਵਾਰਾਂ ਨੇ ਸ਼ਹੀਦੀ ਦਿੱਤੀ ਨਾ, ਅੱਗੇ ਆਏ ਆ, ਚੋਣਾਂ ਲੜੇ ਤੇ ਜਿੱਤੇ ਵੀ ਆ।
ਬਿਲਕੁਲ।
ਤੇ ਸਾਨੂੰ ਉਮੀਦ ਆ ਕਿ ਵੀ ਕੌਮ ਆ ਸਹੀ ਪਾਸੇ ਹੁਣ ਹੋ ਰਹੀ ਆ ਨਾ, ਲੋਕ ਸਾਡੇ ਆ ਜਿਹੜੇ ਵੀ ਇੱਕ ਸਹੀ ਆਗੂ ਚੁਣ ਰਹੇ ਆ, ਤੇ ਮੈਨੂੰ ਲੱਗਦਾ ਉਮੀਦ ਆ ਕਿ ਅੱਗੇ ਕੋਈ ਵੀ ਪੰਥਕ ਚਿਹਰਾ ਖੜਾ ਹੋਊਗਾ ਤਾਂ ਸਾਡੇ ਜਿਹੜੇ ਲੋਕ ਆ, ਸਿੱਖ ਕੌਮ ਆ ਜਾਂ ਪੰਜਾਬ ਦੇ ਲੋਕ, ਉਹਨਾਂ ਨੂੰ ਚੁਣਨਗੇ।
ਜਾਂਦੇ ਜਾਂਦੇ ਮੈਂ ਪੁੱਛਣਾ ਚਾਹੂੰਗਾ ਕਿ ਅੱਜ ਬਾਈ ਜੀ ਹਰਜੋਤ ਹੋਰਾਂ ਨੇ ਅਹ, ਤੁਹਾਡੀ ਵੀ ਉੱਥੇ ਜਾ ਕੇ ਚੋਣਾਂ ਦੇ ਵਿੱਚ ਵੀ ਤੁਹਾਡਾ ਸਾਥ ਦਿੱਤਾ, ਅੱਜ ਪਿੰਡ ਦੇ ਵਿੱਚ ਇੱਕ ਸਮਾਗਮ ਰੱਖਿਆ, ਵਧੀਆ ਸਵਾਗਤ ਕੀਤਾ ਹੈ, ਤੇ ਕਿਵੇਂ ਲੱਗਿਆ ਅੱਜ ਦਾ ਸਾਰਾ?
ਹਾਂਜੀ ਹਾਂਜੀ। ਨਹੀਂ, ਬੜਾ ਧੰਨਵਾਦੀ ਆ ਜੀ ਬਾਈ ਮੈਂ ਹਰਜੋਤ ਸਿੰਘ ਜੀ ਦਾ ਨਾ ਤੇ ਸਮੂਹ ਜਿਹੜੇ ਨਗਰ ਨਿਵਾਸੀ ਪਿੰਡ ਢੁੱਡੀਕੇ ਦਾ, ਕਿ ਉਹਨਾਂ ਨੇ ਮਤਲਬ ਇੱਕ ਆਪਦਾ ਇਲਾਕੇ ਦਾ ਇੱਕ ਪੁੱਤ ਸਮਝ ਕੇ ਨਾ ਵੀ ਮੈਨੂੰ ਇੱਥੇ ਬੁਲਾਇਆ ਤੇ ਇੰਨਾ ਮਾਣ ਸਨਮਾਨ ਦਿੱਤਾ ਨਾ। ਬੜਾ ਮੈਂ ਧੰਨਵਾਦੀ ਆ ਬਾਈ ਹਰਜੋਤ ਉੱਥੇ ਆਏ ਹਨਾ, ਉਹਨਾਂ ਨੇ ਵੀ ਉੱਥੇ ਇਲੈਕਸ਼ਨ ਦੇ ਵਿੱਚ ਵੀ ਸਾਡਾ ਸਾਥ ਦਿੱਤਾ ਨਾ, ਤੇ ਬਾਈ ਵੱਡੇ ਭਰਾ ਵਾਂਗੂ ਪਿਛਲੇ ਤਿੰਨ ਚਾਰ ਸਾਲ ਤੋਂ ਸਾਡੇ ਨਾਲ ਮੇਰੇ ਨਾਲ ਵਿਚਰਦੇ ਆ ਰਹੇ ਆ, ਜਥੇਬੰਦੀ ਨਾਲ ਤਾਂ ਪਹਿਲਾਂ ਤੋਂ ਵਿਚਰਦੇ ਆ ਰਹੇ ਆ, ਤੇ ਬੜਾ ਮਾਣ ਮਹਿਸੂਸ ਹੁੰਦਾ ਜਦੋਂ ਸਾਡੇ ਇਲਾਕੇ ਦੇ ਵਿੱਚ ਨੌਜਵਾਨ ਮੋਢੇ ਨਾਲ ਮੋਢਾ ਲਾ ਕੇ ਤੁਰਦੇ ਆ ਜੀ।
ਜੀ, ਬਹੁਤ ਵਧੀਆ ਲੱਗਿਆ ਅਸ਼ਮੀਤ ਜੀ ਅਹ, ਤੁਹਾਡੇ ਨਾਲ ਗੱਲਬਾਤ ਕਰਕੇ। ਅਹ, ਅਸੀਂ ਕੱਲ੍ਹ ਵੀ ਚਾਹੁੰਦੇ ਸੀ ਕਿ ਤੁਹਾਡੇ ਨਾਲ ਬੈਠ ਕੇ ਜਿਹੜੀ ਗੱਲਬਾਤ ਹੋਵੇ, ਪਰ ਤੁਹਾਡੇ ਰੁਝੇਵੇਂ ਨੇ, ਅਹ, ਕਿਉਂਕਿ ਹਰ ਕੋਈ ਮਿਲਣਾ ਚਾਹੁੰਦਾ ਹੈ ਉਸ ਨੌਜਵਾਨ ਨੂੰ ਜਿਹਨੇ ਇੱਕ ਨਵੀਂ ਪਿਰਤ ਪਾਈ ਹੈ, ਤੇ ਅਹ, ਅਸੀਂ ਵੀ ਇਹ ਕਾਮਨਾ ਕਰਦੇ ਹਾਂ, ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਕਿ ਜਿਹੜੀ ਸੋਚ ਨੂੰ ਲੈ ਕੇ ਤੁਸੀਂ ਚੱਲੇ ਹੋ, ਅਹ, ਤੁਸੀਂ ਉਸ ਸੋਚ ਨੂੰ ਜਿਹੜਾ ਆਪਣੇ ਮਿਸ਼ਨ ਦੇ ਵਿੱਚ ਜ਼ਰੂਰ ਕਾਮਯਾਬ ਹੋਵੋ, ਤੇ ਇਸੇ ਤਰ੍ਹਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੋਰ ਪੱਗਾਂ ਵਾਲੇ ਜਿਹੜੇ ਆਗੂ, ਸਿੱਖੀ ਸੋਚ ਵਾਲੇ, ਸਿੱਖੀ ਸਰੂਪ ਵਾਲੇ ਆਗੂ ਹੈ ਜਿਹੜੇ, ਉਹ ਅੱਗੇ ਆਉਣ। ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ।
ਹਾਂਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ।
ਪਰ ਅਸ਼ਮੀਤ ਸਿੰਘ ਜੀ ਸਾਡੇ ਪਿੰਡ, ਮਤਲਬ ਗਦਰੀ ਬਾਬਿਆਂ ਦੇ ਪਿੰਡ ਢੁੱਡੀਕੇ ਵਿਖੇ ਪਹੁੰਚੇ ਆ ਜੀ, ਤੇ ਇਹਨੇ ਜੋ ਪਹਿਲਾਂ ਪਾਰਟੀ ਦੀ ਭਾਈ ਜਸਵੰਤ ਸਿੰਘ ਖਾਲੜਾ ਜੀ ਜੋ ਸੋਚ ਆ, ਉਹਨੂੰ ਮਤਲਬ ਪਿੰਡ ਪਿੰਡ ਜਾ ਕੇ ਮਤਲਬ ਦੱਸ ਰਹੇ ਆ ਜੀ। ਤੇ ਪਿੰਡ ਸੱਦਣ ਦਾ ਮਕਸਦ ਮਕਸਦ ਸਿਰਫ ਇਹੀ ਸੀ, ਜੋ ਅਸ਼ਮੀਤ ਸਿੰਘ ਦੇ- ਜੋ ਆਈਡੀਓਲੋਜੀ ਲੈ ਕੇ ਚੱਲੇ ਸੀ ਸਨ, ਤਾਂ ਉਹ ਆਈਡੀਓਲੋਜੀ ਦਾ ਰੁੱਖ ਮਤਲਬ ਪਿੰਡ ਵੱਲ ਨੂੰ ਕੀਤਾ ਜਾਵੇ, ਤਾਂ ਜੋ ਪਿੰਡ ਦੇ ਨੌਜਵਾਨ ਇਹਨਾਂ ਤੋਂ ਪ੍ਰੇਰਿਤ ਹੋ ਕੇ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਨ ਅਤੇ ਚੰਗੇ ਅਹੁਦਿਆਂ ਤੇ ਪਹੁੰਚਣ।
ਸੋ ਅਹ, ਤੁਸੀਂ ਵੀ ਇਲੈਕਸ਼ਨ ਦੇ ਵਿੱਚ ਅਹ, ਜਾ ਕੇ ਚੋਣਾਂ ਸਮੇਂ ਮਦਦ ਕੀਤੀ ਹੈ।
ਜੀ। ਜੀ, ਬਿਲਕੁਲ।
ਇਹ ਕਿਵੇਂ ਲੱਗਦਾ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸੱਥ ਆਰਗੇਨਾਈਜੇਸ਼ਨ ਹੈ, ਅਹ, ਕੀ ਲੱਗਦਾ ਵੀ ਕਿੰਨੇ ਕੁ ਲੋਕਾਂ ਦਾ ਕਿਹੋ ਜਿਹਾ ਹੁੰਗਾਰਾ ਰਹੂ?
ਦੇਖੋ ਜੀ, ਸੱਥ ਦੀ ਜੋ ਮਤਲਬ ਲੋਕਪ੍ਰਿਯ ਇਸ ਵਾਰ ਸਾਨੂੰ ਮਿਲੀ ਆ, ਸਾਨੂੰ ਯਕੀਨ ਨਹੀਂ ਸੀ। ਮੈਨੂੰ ਹੀ ਨਹੀਂ, ਸਾਡੇ ਪਾਰਟੀ ਦੇ ਜੋ ਮਤਲਬ ਆਗੂ ਨੇ ਤੇ ਜੋ ਪਾਰਟੀ ਦੇ ਮਤਲਬ ਅ, ਪ੍ਰਬੰਧ ਚਲਾ ਰਹੇ ਨੇ, ਉਹਨਾਂ ਨੂੰ ਵੀ ਇਸ ਗੱਲ ਦਾ ਰਤਾ ਵੀ ਯਕੀਨ ਨਹੀਂ ਸੀਗਾ ਕਿ ਯੂਨੀਵਰਸਿਟੀ ਤੋਂ ਬਾਹਰ ਵੀ ਸਾਨੂੰ ਇੰਨਾ ਮਤਲਬ ਪਿਆਰ ਤੇ ਸਤਿਕਾਰ ਮਿਲੂਗਾ ਜੀ। ਹੁਣ ਤੁਸੀਂ ਦੇਖੋ ਜੀ, ਪੰਜਾਬ ਦੀ ਤੇ ਮਤਲਬ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਨੌਜਵਾਨੀ ਪ੍ਰਤੀ ਨਾ ਅ, ਪਾ- ਅ, ਪਾਰਟੀ ਪ੍ਰਤੀ ਇੰਨਾ ਪਿਆਰ ਤੇ ਸਤਿਕਾਰ ਹੈ ਜੀ। ਸਗੋਂ ਸਾਨੂੰ ਸਮਾਂ ਹੀ ਨਹੀਂ ਲੱਗ ਰਿਹਾ ਕਿ ਸਾਰੇ ਮਤਲਬ ਭਾਈ ਸਾਹਿਬ ਨੂੰ, ਅਸ਼ਮੀਤ ਸਿੰਘ ਜੀ ਨੂੰ ਮਤਲਬ ਤੇ ਸੱਥ ਪਾਰਟੀ ਦੀ ਨੂੰ ਬੁਲਾ ਰਹੇ ਆ ਜੀ, ਤਾਂ ਜੋ ਪਿੰਡ ਦੇ ਵਿੱਚ ਉਹਨਾਂ ਦੇ ਸੈਮੀਨਾਰ ਕਰਵਾਏ ਜਾਣ ਅਤੇ ਇਹਨਾਂ ਨੂੰ ਅ, ਅਤੇ ਜਾਗਰੂਕਤਾ ਲ- ਲਈ ਪ੍ਰੇਰਿਤ ਕੀਤਾ ਜਾਵੇ ਜੀ। ਜੀ ਜੀ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।